ਅੱਜ Shiv Kumar Batalvi ਦਾ ਜਨਮ ਦਿਨ ਹੈ, ਜਿੱਥੇ ਚੜ੍ਹਦੇ ਪੰਜਾਬ 'ਚ ਉਸ ਨੂੰ ਮਹਿਬੂਬ ਸ਼ਾਇਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਮਨਾਂ ਮੋਹੀ ਪਿਆਰ ਮੁਹੱਬਤ ਦਿੱਤਾ ਜਾਂਦਾ ਹੈ, ਉੱਥੇ ਹੀ ਜਿਸ ਜਗ੍ਹਾ ਉਹ ਜੰਮਿਆ, ਬੇਸ਼ੱਕ ਅੱਜ ਉਹ Pakistan ਦੇ ਵਿੱਚ ਹੈ, ਉੱਥੇ ਵੀ ਉਸ ਨੂੰ ਬਹੁਤ ਪਿਆਰ ਨਾਲ, ਸਤਿਕਾਰ ਨਾਲ ਯਾਦ ਕੀਤਾ ਜਾਂਦਾ ਹੈ। Shiv Kumar Batalvi ਦਾ ਜਨਮ ਹਿੰਦੁਸਤਾਨ ਦੀ ਵੰਡ ਤੋਂ ਪਹਿਲਾਂ ਪੰਜਾਬ ਦੇ ਉਹ ਹਿੱਸੇ ਵਿੱਚ ਹੋਇਆ ਜੋ ਵੰਡ ਤੋਂ ਬਾਅਦ Pakistan ਦਾ ਹਿੱਸਾ ਬਣਿਆ। ਵੰਡ ਦੇ ਜ਼ਬਰ ਹੇਠ Pakistan ਦੇ ਹਿੱਸੇ ਆਏ ਪੰਜਾਬ ਵਿੱਚੋਂ ਹਿਜਰਤ ਕਰਕੇ ਜਦੋਂ Shiv Kumar Bharat ਦੇ ਹਿੱਸੇ ਆਏ, ਪੰਜਾਬ ਵਿੱਚ ਆਏ, ਤਾਂ ਉਸ ਦੀ ਉਮਰ ਦਸ ਸਾਲ ਦੀ ਸੀ। Shiv Kumar ਦਾ ਕਲਾਮ ਪਹਿਲਾਂ ਗੁਰਮੁਖੀ ਲਿਪੀ ਵਿੱਚ ਲਿਖਿਆ ਗਿਆ, ਜਦਕਿ Pakistan Punjabi ਇਹ ਲਿਪੀ ਨਹੀਂ ਪੜ੍ਹ ਸਕਦੇ। Pakistan ਵਿੱਚ ਪੰਜਾਬੀ ਸ਼ਾਹਮੁਖੀ ਲਿਪੀ ਪੜ੍ਹੀ ਅਤੇ ਲਿਖੀ ਜਾਂਦੀ ਹੈ। ਲਾਹੌਰ ਦੀ ਇੱਕ ਪ੍ਰਕਾਸ਼ਨ ਕੰਪਨੀ ਸੁਚੇਤ ਕਿਤਾਬ ਘਰ ਪੰਜਾਬੀ ਕਿਤਾਬਾਂ ਛਾਪਣ ਦੀ ਸ਼ੋਹਰਤ ਰੱਖਦੀ ਸੀ। ਇਸ ਪ੍ਰਕਾਸ਼ਨ ਨੇ Shiv Kumar Batalvi ਦੇ ਚੋਣਵੇਂ ਕਲਾਮ ਨੂੰ ਉੱਨੀ ਸੌ ਬਾਨਵੇਂ ਵਿੱਚ ਛਾਪਿਆ ਤੇ ਕਿਤਾਬ ਦਾ ਨਾਂ ਰੱਖਿਆ ਗਿਆ ਸ਼ਰੀਂਹ ਦੇ ਫੁੱਲ। ਸੁਚੇਤ ਕਿਤਾਬ ਘਰ ਦੇ ਕਰਤਾ ਧਰਤਾ ਮਕਸੂਦ ਸਾਕਿਬ ਦਾ ਕਹਿਣਾ ਹੈ ਕਿ ਉਹ ਮਾਂ ਬੋਲੀ ਨਾਮ ਦਾ ਮਹੀਨਾਵਾਰ ਰਸਾਲਾ ਛਾਪਦੇ ਸਨ ਅਤੇ ਹਰ ਪਰਚੇ ਵਿੱਚ Shiv Kumar ਦੀਆਂ ਇੱਕ ਦੋ ਨਜ਼ਮਾਂ ਛਪਦੀਆਂ ਸਨ ਤੇ ਉਹਨਾਂ ਨਜ਼ਮਾਂ ਨੂੰ ਲੋਕ ਪਸੰਦ ਕਰਦੇ ਸਨ ਅਤੇ ਪਾਠਕ ਚਿੱਠੀਆਂ ਲਿਖਦੇ ਸਨ। ਮਕਸੂਦ ਸਾਕਿਬ ਦਾ ਕਹਿਣਾ ਹੈ ਕਿ Shiv ਦੀਆਂ ਨਜ਼ਮਾਂ ਦੀ ਮਕਬੂਲੀਅਤ ਦੇਖ ਕੇ ਹੀ ਮੈਨੂੰ ਸ਼ਰੀਂਹ ਦੇ ਫੁੱਲ ਛਾਪਣ ਦਾ ਖਿਆਲ ਆਇਆ। ਸੁਚੇਤ ਕਿਤਾਬ ਘਰ ਨੇ ਸ਼ਰੀਂਹ ਦੇ ਫੁੱਲ ਦੀ ਦੂਜੀ ਕਿਤਾਬ ਦੋ ਹਜ਼ਾਰ ਚੌਦਾਂ ਵਿੱਚ ਛਾਪੀ। ਲਾਹੌਰ ਦੀ ਇੱਕ ਹੋਰ ਪ੍ਰਕਾਸ਼ਨ ਕੰਪਨੀ ਫਿਕਸ਼ਨ ਹਾਊਸ ਨੇ ਉੱਨੀ ਸੌ ਸਤਾਨਵੇਂ ਵਿੱਚ Shiv Kumar ਦੇ ਕੁੱਲ ਕਲਾਮ ਨੂੰ ਕੁੱਲੀਆਤ Shiv ਦੇ ਨਾਮ ਹੇਠ ਛਾਪਿਆ ਸੀ। ਇਸ ਪ੍ਰਕਾਸ਼ਨ ਦੇ ਕਰਤਾ ਧਰਤਾ ਜ਼ਹੂਰ ਅਹਿਮਦ ਨੇ ਦੱਸਿਆ ਕਿ ਉਹਨਾਂ ਨੂੰ Shiv ਦਾ ਪੂਰਾ ਕਲਾਮ ਛਾਪਣ ਦੀ ਸਲਾਹ ਇਤਿਹਾਸਕਾਰ ਇਕਬਾਲ ਕੈਸਰ ਅਤੇ ਇੱਕ ਹੋਰ ਅਦਬੀ ਸ਼ਖਸੀਅਤ ਡਾਕਟਰ ਆਸਿਫ ਫਾਰੂਕੀ ਨੇ ਦਿੱਤੀ ਸੀ। ਜ਼ਹੂਰ ਅਹਿਮਦ ਦੱਸਦੇ ਹਨ ਕਿ ਇੱਕ ਵਾਰ ਡਾਕਟਰ ਆਸਿਫ ਫਾਰੂਕੀ ਦਿੱਲੀ ਗਏ ਸਨ ਅਤੇ ਅੰਮ੍ਰਿਤਾ ਪ੍ਰੀਤਮ ਨੂੰ ਮਿਲੇ ਸਨ। ਉਹਨਾਂ ਨੇ ਇੱਕ ਅਦਬੀ ਘਰ ਵਿੱਚ ਕੰਧ ਉੱਤੇ ਲੱਗੀ Shiv Kumar ਦੀ ਤਸਵੀਰ ਵੇਖ ਕੇ ਪੁੱਛਿਆ ਸੀ, ਇਹ ਇੰਨਾ ਸੋਹਣਾ ਨੌਜਵਾਨ ਕੌਣ ਹੈ? ਤੇ ਅੰਮ੍ਰਿਤਾ ਪ੍ਰੀਤਮ ਨੇ ਉਹਨਾਂ ਨੂੰ ਦੱਸਿਆ ਕਿ Shiv Kumar Batalvi ਬਹੁਤ ਵੱਡਾ ਪੰਜਾਬੀ ਸ਼ਾਇਰ ਹੈ, ਪਰ ਭਰੀ ਜਵਾਨੀ ਵਿੱਚ ਦੁਨੀਆ ਤੋਂ ਤੁਰ ਗਿਆ ਹੈ।
ਡਾਕਟਰ ਆਸਿਫ ਫਾਰੂਕੀ ਉਹਨਾਂ ਦੀ ਸ਼ਾਇਰੀ ਪੜ੍ਹ ਕੇ ਬਹੁਤ ਮੁਤਾਸਿਰ ਹੋਏ ਅਤੇ ਜ਼ਹੂਰ ਅਹਿਮਦ ਨੂੰ ਸ਼ਿਵ ਦਾ ਪੂਰਾ ਕਲਾਮ ਛਾਪਣ ਦੀ ਸਲਾਹ ਦਿੱਤੀ। ਜ਼ਹੂਰ ਅਹਿਮਦ ਦੱਸਦੇ ਹਨ ਕਿ ਇਕਬਾਲ ਕੈਸਰ ਨੇ ਕੁਲੀਆਤ ਸ਼ਿਵ ਛਾਪਣ ਵਿੱਚ ਬਹੁਤ ਮਦਦ ਕੀਤੀ। ਫਿਕਸ਼ਨ ਹਾਊਸ ਨੇ ਦੋ ਹਜ਼ਾਰ ਸਤਾਰਾਂ ਵਿੱਚ ਕੁਲੀਆਤ ਸ਼ਿਵ ਦੀ ਦੂਜੀ ਜਿਲਦ ਛਾਪੀ। ਇਸੇ ਸਾਲ ਇੱਕ ਹੋਰ ਅਦਾਰੇ ਸਾਂਝ ਨੇ ਕਾਲਮ ਸ਼ਿਵ ਦੇ ਨਾਮ ਹੇਠ ਸ਼ਿਵ ਕੁਮਾਰ ਦਾ ਪੂਰਾ ਕਲਾਮ ਛਾਪਿਆ। ਇਸ ਦਾ ਸ਼ਾਹਮੁਖੀ ਵਿੱਚ ਉਤਾਰਾ ਕਰਨ ਵਾਲਿਆਂ ਵਿੱਚ ਅਫਜ਼ਲ ਸਾਇਰ ਵੀ ਸ਼ਾਮਲ ਸਨ। ਅਫਜ਼ਲ ਸਾਇਰ ਆਪ ਪੰਜਾਬੀ ਜ਼ੁਬਾਨ ਦੇ ਜ਼ਬਰਦਸਤ ਸ਼ਾਇਰ ਹਨ। ਬਟਾਲਵੀ ਦੇ ਗੀਤਾਂ ਨੂੰ ਨਸ਼ਰ ਕਰਨ ਵਾਲੇ ਸ਼ਾਇਰ। ਸ਼ਾਇਰ ਇੱਕ ਰੇਡੀਓ ਪ੍ਰੋਗਰਾਮ ਨਾਲ ਸੱਜਣਾਂ ਦੇ ਰਲੀਏ ਪੇਸ਼ ਕਰਦੇ ਸਨ। ਇਸ ਪ੍ਰੋਗਰਾਮ ਵਿੱਚ ਅਫਜ਼ਲ ਸਾਇਰ ਨੇ ਕਈ ਵਾਰ ਸ਼ਿਵ ਕੁਮਾਰ ਦਾ ਕਲਾਮ ਆਪ ਪੜ੍ਹ ਕੇ ਸੁਣਾਇਆ ਤੇ ਕਈ ਵਾਰ ਉਹਨਾਂ ਦੇ ਗੀਤਾਂ ਨੂੰ ਨਸ਼ਰ ਕੀਤਾ। ਅਫਜ਼ਲ ਸਾਇਰ ਕਹਿੰਦੇ ਹਨ ਕਿ ਜਦੋਂ ਜ਼ੁਬਾਨ ਸਰਕਾਰ, ਦਰਬਾਰ, ਰੋਜੀ ਰੋਟੀ, ਰੁਜ਼ਗਾਰ, ਘਰ-ਬਾਰ, ਲਿਖਤ ਪੜ੍ਹਤ ਅਤੇ ਇਲਮ ਪ੍ਰਚਾਰ ਨਾਲ ਜੁੜੀ ਹੋਵੇ ਤਾਂ ਉਸ ਆਪਣੇ ਵਿਰਸੇ ਅਤੇ ਸਿਆਣਪ ਨਾਲ ਵੀ ਜੁੜੀ ਰਹਿੰਦੀ ਹੈ। ਉਹ ਕਹਿੰਦੇ ਹਨ ਕਿ ਸਾਡੀ ਬਦਕਿਸਮਤੀ ਹੈ ਕਿ ਪੰਜਾਬੀ ਜ਼ੁਬਾਨ ਚੰਗੇ ਸ਼ਾਇਰ ਵੀ ਆਮ ਬੰਦੇ ਤੱਕ ਨਹੀਂ ਪਹੁੰਚ ਸਕੇ। ਅਫਜ਼ਲ ਸਾਇਰ ਦੱਸਦੇ ਹਨ ਕਿ ਜਦੋਂ ਨੱਬੇ ਦੇ ਦਹਾਕੇ ਵਿੱਚ ਸ਼ਿਵ ਕੁਮਾਰ ਦਾ ਕੁਝ ਕਲਾਮ ਸ਼ਰੀਂਹ ਦੇ ਫੁੱਲ ਰਾਹੀਂ ਅਤੇ ਬਾਅਦ ਵਿੱਚ ਕੁਲੀਆਤ ਸ਼ਿਵ ਛਪਣ ਨਾਲ Pakistan ਦੇ ਪੰਜਾਬੀ ਪੜ੍ਹਨ ਵਾਲਿਆਂ ਤੱਕ ਪਹੁੰਚਿਆ ਤੇ ਪਾਠਕਾਂ ਨੇ ਉਸ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੱਤਾ। ਅਫਜ਼ਲ ਸਾਇਰ ਮੁਤਾਬਕ ਸ਼ਿਵ ਕੁਮਾਰ Pakistan ਵਿੱਚ ਉਸ ਵੇਲੇ ਜ਼ਿਆਦਾ ਮਕਬੂਲ ਹੋਇਆ ਜਦੋਂ ਨੁਸਰਤ ਫਤਿਹ ਅਲੀ ਖਾਨ ਨੇ ਉਹਨਾਂ ਦੇ ਗੀਤ ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚੋਂ ਵਿਰਹਾ ਦੀ ਰੜਕ ਪਵੇ ਗਾਇਆ। ਇਹ ਗੀਤ ਦੇ ਨਾਲ ਸ਼ਿਵ ਕੁਮਾਰ ਬਟਾਲਵੀ ਦੀ ਸ਼ਾਇਰੀ ਨੂੰ ਸ਼ੋਹਰਤ ਮਿਲੀ। ਸ਼ਿਵ ਕੁਮਾਰ ਦਾ ਲਿਖਿਆ ਕਾਵਿ ਨਾਟਕ ਲੂਣਾ ਵੀ ਸ਼ਾਹਮੁਖੀ ਵਿੱਚ ਛਪ ਚੁੱਕਿਆ ਹੈ। ਅਫਜ਼ਲ ਸਾਇਰ ਨੂੰ ਯਾਦ ਹੈ ਕਿ ਕਈ ਸਾਲ ਪਹਿਲਾਂ ਲਾਹੌਰ ਵਿੱਚ ਪੰਜ ਪਾਣੀ ਨਾਮ ਦਾ ਨਾਟਕ ਮੇਲਾ ਹੋਇਆ ਸੀ, ਜਿਸ ਵਿੱਚ ਅੰਮ੍ਰਿਤਸਰ ਦੀ ਰੰਗ ਮੰਚ ਕੰਪਨੀ ਨਾਮ ਦੀ ਟੋਲੀ ਨੇ ਕੇਵਲ ਧਾਲੀਵਾਲ ਦੀ ਹਦਾਇਤਕਾਰੀ ਵਿੱਚ ਲੂਣਾ ਨਾਟਕ ਖੇਡਿਆ ਸੀ। ਅਫਜ਼ਲ ਸਾਇਰ ਇੱਕ ਨਾਟਕ ਨੂੰ ਲਾਹੌਰ ਦੇ ਲੋਕਾਂ ਨੇ ਵੱਡੀ ਤਾਦਾਦ ਵਿੱਚ ਦੇਖਿਆ ਤੇ ਡਾਢਾ ਪਸੰਦ ਕੀਤਾ। ਉਹ ਦੱਸਦੇ ਹਨ, ਸ਼ਿਵ ਦੀ ਸ਼ਾਇਰੀ ਤੇ ਨਾਟਕ ਦੇਖਣ ਵਾਲੇ ਹਰ ਦਰਸ਼ਕ ਦੀ ਅੱਖ ਗਿੱਲੀ ਕਰ ਦਿੱਤੀ ਸੀ। ਪਾਕਿਸਤਾਨੀ ਪੰਜਾਬ ਵਿੱਚ Punjabi Sahit ਇੱਕ ਮਜ਼ਮੂਨ ਵਜੋਂ ਗ੍ਰੈਜੂਏਸ਼ਨ ਅਤੇ ਮਾਸਟਰਜ਼ ਵਿੱਚ ਪੜ੍ਹਾਇਆ ਜਾਂਦਾ ਹੈ। ਪੰਜਾਬੀ ਪੜ੍ਹਾਉਣ ਲਈ ਪ੍ਰੋਫੈਸਰ ਫਾਰਕਾ ਇਜਾਜ਼ ਨੂੰ ਪੁੱਛਿਆ ਕਿ ਪੰਜਾਬੀ ਬੋਲੀ ਪੜ੍ਹਾਉਣ ਵੇਲੇ ਸ਼ਿਵ ਦਾ ਕਲਾਮ ਪੜ੍ਹਾਇਆ ਜਾਂਦਾ ਹੈ, ਤਾਂ ਉਹਨਾਂ ਦਾ ਜਵਾਬ ਸੀ, ਦੋਨਾਂ ਮੁਲਕਾਂ ਦੇ ਸਿਆਸੀ ਹਾਲਾਤ ਕਾਰਨ ਇਸ ਪਾਸੇ ਸ਼ਿਵ ਕੁਮਾਰ ਨੂੰ ਬਿਲਕੁਲ ਨਹੀਂ ਪੜ੍ਹਾਇਆ ਜਾਂਦਾ। ਜੇ ਕਿਸੇ ਦੇ ਨਾਂ ਵਿੱਚ ਕੁਮਾਰ, ਸਿੰਘ ਜਾਂ ਕੌਰ ਆ ਜਾਵੇ ਤਾਂ ਉਸ ਦੀ ਸ਼ਾਇਰੀ ਪੜ੍ਹਾਉਣਾ Pakistan ਵਿੱਚ ਪਾਪ ਸਮਝਿਆ ਜਾਂਦਾ ਹੈ।
ਫਾਰਕਾ ਇਜਾਜ਼ ਨੇ ਅੱਗੇ ਦੱਸਿਆ ਕਿ ਕਈ ਨੌਜਵਾਨ ਸ਼ਿਵ ਕੁਮਾਰ ਬਟਾਲਵੀ ਨੂੰ ਪੜ੍ਹਦੇ ਹਨ, ਜਿਸ ਕਾਰਨ ਨੁਸਰਤ ਫਤਿਹ ਅਲੀ ਖਾਨ ਦਾ ਗੀਤ ਗਾਇਆ ਹੈ। ਉਹ ਦੱਸਦੇ ਹਨ ਕਿ ਉਹਨਾਂ ਦੀ ਉਮਰ ਵਾਲੀ ਪੀੜ੍ਹੀ ਵਿੱਚ ਸ਼ਿਵ ਕੁਮਾਰ ਬਹੁਤ ਮਕਬੂਲ ਹਨ, ਕਿਉਂਕਿ ਪਹਿਲਾਂ ਸੁਰਿੰਦਰ ਕੌਰ ਨੂੰ ਸੁਣਿਆ ਜਾਂਦਾ ਸੀ ਅਤੇ ਸ਼ਾਦੀ ਵਿਆਹ ਉੱਤੇ ਉਸ ਦੇ ਗੀਤ ਗਾਏ ਜਾਂਦੇ ਸਨ। ਪਹਿਲਾਂ ਜਨਾਨੀਆਂ ਮੈਨੂੰ ਹੀਰੇ ਹੀਰੇ ਆਖੇ ਨੀ ਮੁੰਡਾ ਲੰਬੜਾਂ ਦਾ ਬਹੁਤ ਲਹਿਰ ਲਹਿਰ ਤੇ ਢੋਲਕੀ ਉੱਤੇ ਗਾਉਂਦੀਆਂ ਸਨ। ਸ਼ਿਵ ਕੁਮਾਰ ਦਾ ਕਲਾਮ ਸ਼ਾਹਮੁਖੀ ਲਿਪੀ ਵਿੱਚ ਮਿਲਦਾ ਹੈ, ਪਰ ਉਸ ਦੇ ਗੀਤਾਂ ਦੀ ਕੋਈ ਐਲਬਮ ਇਸ ਪਾਸੇ ਨਹੀਂ ਕੱਢੀ ਗਈ। ਨੁਸਰਤ ਫਤਿਹ ਅਲੀ ਖਾਨ ਤੋਂ ਇਲਾਵਾ ਕੁਝ ਹੋਰ ਗਾਇਕਾਂ ਨੇ ਵੀ ਸ਼ਿਵ ਕੁਮਾਰ ਦੇ ਇੱਕਾ ਦੁੱਕਾ ਗੀਤ ਗਾਏ ਹਨ। ਇਹਨਾਂ ਵਿੱਚੋਂ ਇੱਕ ਗਾਇਕ ਪ੍ਰੋਫੈਸਰ ਮਹਿੰਦਰ ਜਵਾਦ ਨੇ ਸ਼ਿਵ ਦਾ ਗੀਤ ਗਮਾਂ ਦੀ ਰਾਤ ਲੰਬੀ ਏ ਜਾਂ ਮੇਰੇ ਗੀਤ ਲੰਬੇ ਨੇ, ਨਾ ਭੈੜੀ ਰਾਤ ਮੁੱਕਦੀ ਏ ਨਾ ਮੇਰੇ ਗੀਤ ਮੁੱਕਦੇ ਨੇ ਸੰਗੀਤਬੱਧ ਕੀਤਾ ਤੇ ਗਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰਾ ਗੀਤ ਬਹੁਤ ਸਾਰੇ ਲੋਕਾਂ ਨੇ ਡੇਲੀ ਮੋਸ਼ਨ ਉੱਤੇ ਸੁਣਿਆ ਤੇ ਇਸ ਦੀ ਤਾਰੀਫ ਕੀਤੀ। ਸ਼ਿਵ ਦੀ ਸ਼ਾਇਰੀ ਬਹੁਤ ਜਾਨਦਾਰ ਹੈ। ਇਹ ਸ਼ਾਇਰੀ ਵਿੱਚ ਸ਼ੁਮਾਰ ਦੁੱਖ ਤੇ ਅਨਸਰ ਨੇ ਮੈਨੂੰ ਸ਼ਿਵ ਦਾ ਆਸ਼ਿਕ ਬਣਾ ਦਿੱਤਾ। ਮੁਹੰਮਦ ਜਵਾਦ ਦਾ ਕਹਿਣਾ ਹੈ ਕਿ ਉਹ ਸ਼ਿਵ ਦੇ ਹੋਰ ਗੀਤ ਗਾਉਣਾ ਚਾਹੁੰਦੇ ਹਨ ਅਤੇ ਉਹਨਾਂ ਦੇ ਗੀਤਾਂ ਦੀ ਐਲਬਮ ਕੱਢਣੀ ਚਾਹੁੰਦੇ ਹਨ। ਪ੍ਰੋਫੈਸਰ ਜ਼ੁਬੇਰ ਅਹਿਮਦ ਪੰਜਾਬੀ ਜ਼ੁਬਾਨ ਦੇ ਰੁਕਨ ਹਨ ਅਤੇ ਸ਼ਿਵ ਦੀ ਸ਼ਾਇਰੀ ਦੇ ਵੱਡੇ ਮੁਰੀਦ ਹਨ। ਉਹਨਾਂ ਦਾ ਕਹਿਣਾ ਹੈ ਕਿ ਸ਼ਿਵ ਕੁਮਾਰ ਵੰਡ ਦੀਆਂ ਤਕਲੀਫਾਂ ਅਤੇ ਜੁਰਬਾਂ ਦਾ ਗਵਾਹ ਸੀ, ਜਿਸ ਕਾਰਨ ਉਸ ਦੀ ਸ਼ਾਇਰੀ ਵਿੱਚ ਵੰਡ ਦਾ ਬਹੁਤ ਅਸਰ ਹੈ। ਹੁਣ ਵੱਡੀ ਉਮਰ ਦੇ ਹੋ ਚੁੱਕੇ ਪਾਕਿਸਤਾਨੀਆਂ ਨੇ ਵੀ ਵੰਡ ਦੇ ਦੁੱਖ ਨੂੰ ਮਹਿਸੂਸ ਕੀਤਾ, ਜਿਸ ਕਾਰਨ ਸ਼ਿਵ ਦੀ ਸ਼ਾਇਰੀ Pakistan ਦੇ ਲੋਕਾਂ ਨੂੰ ਪਸੰਦ ਆਉਂਦੀ ਹੈ। ਉਹ ਕਹਿੰਦੇ ਹਨ ਕਿ ਸ਼ਿਵ ਕੁਮਾਰ ਦੀ ਸ਼ਾਇਰੀ ਵਿੱਚ ਝਲਕਦਾ ਦੁੱਖ ਸਾਡਾ ਸਾਂਝਾ ਦੁੱਖ ਹੈ। ਇਸ ਕਰਕੇ ਅੰਮ੍ਰਿਤਾ ਪ੍ਰੀਤਮ ਤੋਂ ਬਾਅਦ ਸ਼ਿਵ ਕੁਮਾਰ ਬਟਾਲਵੀ ਵੀ Pakistan ਵਿੱਚ ਮਸ਼ਹੂਰ ਹਨ। ਇਹਨਾਂ ਦਾ ਦੋਵਾਂ ਦਾ ਸ਼ਾਇਰੀ ਸ਼ਾਹਮੁਖੀ ਵਿੱਚ ਮਿਲਦਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਅਦਬੀ ਲੋਕਾਂ ਵਿੱਚ ਸ਼ਿਵ ਕੁਮਾਰ ਨੂੰ ਬਹੁਤ ਪੜ੍ਹਿਆ ਜਾਂਦਾ ਹੈ ਤੇ ਨੌਜਵਾਨ ਸ਼ਾਇਰਾਂ ਦੀ ਸ਼ਾਇਰੀ ਵਿੱਚ ਸ਼ਿਵ ਕੁਮਾਰ ਦੀ ਝਲਕ ਪੈਂਦੀ ਹੈ। ਅਫਜ਼ਲ ਸਾਇਰ ਦੀ ਸ਼ਾਇਰੀ ਵਿੱਚ ਸ਼ਿਵ ਕੁਮਾਰ ਦੀ ਸ਼ਾਇਰੀ ਦੀ ਛਾਪ ਸਾਫ਼ ਦਿਖਾਈ ਦਿੰਦੀ ਹੈ। ਤਾਂ ਇਹ ਸੀ ਸ਼ਿਵ ਕੁਮਾਰ ਬਟਾਲਵੀ ਬਾਰੇ ਕੁਝ ਗੱਲਾਂ ਬਾਤਾਂ ਜੋ ਕਿ ਲਹਿੰਦੇ ਪੰਜਾਬ ਦੇ ਲੋਕ ਸ਼ਿਵ ਬਾਰੇ ਕਰਦੇ ਹਨ। ਤਾਂ ਅੱਜ ਸ਼ਿਵ ਕੁਮਾਰ ਬਟਾਲਵੀ ਦਾ ਜਨਮ ਦਿਨ ਹੈ, ਤਾਂ ਆਪ ਸਭ ਨੂੰ ਸ਼ਿਵ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਸ਼ਾਲਾ ਸ਼ਿਵ ਇੱਦਾਂ ਹੀ ਸਾਡੇ ਪੰਜਾਬੀ ਜ਼ੁਬਾਨ ਦੇ ਵਿੱਚ ਜਿਉਂਦਾ ਰਹੇ।